ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋਡ ਵਿਖਿਆ ਲੋਭਾਣੇ, ਸੇਵਾ ਕਰਹਿ ਵਿਡਾਣੀ। ਆਪਣਾ ਧਰਮ ਗਵਾਹੇ ਬੂਝੈ ਨਾਹੀ, ਅਨਦਿਨ ਦੁਖ ਵਿਹਾਣੀ। ਅੰਮ੍ਰਿਤ ਛੋਡ ਵਿਖਿਆ ਲੋਭਾਣੇ, ਸੇਵਾ ਕਰਹਿ ਵਿਡਾਣੀ। ਆਪਣਾ ਧਰਮ ਗਵਾਹੇ ਬੂਝੈ ਨਾਹੀ, ਅਨਦਿਨ ਦੁਖ ਵਿਹਾਣੀ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ। ਸ੍ਰੀ ਰਾਗ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਆਪਾਂ ਸਰਵਣ ਕਰ ਰਹੇ ਹਾਂ ਜੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਗੁਰਮੁਖਾਂ ਦੀ ਤੇ ਮਨਮੁਖਾਂ ਦੀ ਅਵਸਥਾ ਨੂੰ ਬਿਆਨ ਕਰਦਿਆਂ ਹੋਇਆਂ ਗੁਰਮੁਖ ਬਣਨ ਵਾਸਤੇ ਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦੇ ਨਾਮ ਸਿਮਰਨ ਨਾਲ ਜੁੜਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ। ਤੇ ਸਤਿਗੁਰੂ ਮਹਾਰਾਜ ਸਮਝਾ ਰਹੇ, ਕਹਿੰਦੇ ਭਾਈ ਇਸ ਸੰਸਾਰ ਵਿੱਚ ਜੀਵ ਜਦੋਂ ਜਨਮ ਲੈ ਲੈਂਦਾ, ਸਰੀਰ ਕਰਕੇ ਆਪਾਂ ਇਸ ਸੰਸਾਰ ਤੇ ਆ ਜਾਂਦੇ ਹਾਂ, ਫਿਰ ਇਸ ਸੰਸਾਰ ਦਾ ਆਲਾ ਦੁਆਲਾ, ਸੰਸਾਰ ਦੇ ਪਦਾਰਥ, ਸੰਸਾਰ ਦੀ ਮੋਹ ਮਾਇਆ ਇੰਨੀ ਕੁ ਸਾਡੇ ਤੇ ਕਾਬੂ ਪਾ ਲੈਂਦੀ ਹੈ ਕਿ ਅਸੀਂ ਪਰਮੇਸ਼ਰ ਦੇ ਰਾਹ ਤੋਂ ਪਿਛਾਂਹ ਹਟ ਜਾਂਦੇ ਹਾਂ। ਉਸੇ ਚੀਜ਼ ਨੂੰ ਸਮਝਾਉਣ ਵਾਸਤੇ ਸਤਿਗੁਰੂ ਜੀ ਨੇ ਸਾਨੂੰ ਭਾਈ ਇੱਥੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਮਹਾਰਾਜ ਫਰਮਾਨ ਕਰ ਰਹੇ ਹਨ ਭਾਈ, ਅੰਮ੍ਰਿਤ ਛੋਡ ਵਿਖਿਆ ਲੋਭਾਣੇ, ਸੇਵਾ ਕਰੇ ਵਿਡਾਣੀ। ਕਹਿੰਦੇ ਭਾਈ ਦੇਖੋ ਕੀ ਹਾਲ ਹੋ ਗਿਆ ਮਨੁੱਖ ਦਾ। ਅੰਮ੍ਰਿਤ ਨੂੰ ਛੱਡ ਕੇ ਵਿਖਿਆ ਲੋਭਾਣੇ, ਅੰਮ੍ਰਿਤ ਕੌੜਾ ਲੱਗਦਾ ਤੇ ਵਿਖਿਆ ਮਿੱਠੀ ਲੱਗਦੀ ਹੈ। ਹੋਣਾ ਤੇ ਇਹ ਚਾਹੀਦਾ ਸੀ ਕਿ ਅੰਮ੍ਰਿਤ ਨਾਮ ਮਿੱਠਾ ਲੱਗਦਾ ਤੇ ਸੰਸਾਰ ਦੀ ਕੂੜ ਜ਼ਹਿਰ ਜਿਹੜੀ ਹੈ ਉਹਦੇ ਲਾਗੇ ਨਾ ਜਾਂਦਾ, ਪਰ ਉਲਟ ਖੇਡ ਵਾਪਰ ਗਈ ਹੈ। ਗੁਰੂ ਦਾ ਨਾਮ, ਗੁਰੂ ਦੀ ਗੁਰਬਾਣੀ, ਗੁਰੂ ਕਾ ਸ਼ਬਦ, ਚੰਗੀ ਸੰਗਤ, ਚੰਗੀ ਸਿੱਖਿਆ ਉਹ ਮਨੁੱਖ ਲੈਣੀ ਨਹੀਂ ਚਾਹੁੰਦਾ ਤੇ ਬੁਰਿਆਈਆਂ ਬਿਨਾਂ ਮੰਗੇ ਮੱਲੋ ਮੱਲੀ ਸਾਹਮਣੇ ਆਈ ਜਾਂਦੀਆਂ ਐ। ਕਿਸੇ ਸਕੂਲ ਵਿੱਚ ਜਾ ਕੇ, ਕਿਸੇ ਜਮਾਤ ਵਿੱਚ ਜਾ ਕੇ, ਕਿਸੇ ਅਧਿਆਪਕ ਕੋਲ ਜਾ ਕੇ ਸਿੱਖਣ ਦੀ ਲੋੜ ਨਹੀਂ, ਇੱਕੋ ਵਾਰੀ ਦੇਖੀਆਂ ਤੇ ਆਪਣੇ ਜੀਵਨ ਦਾ ਅੰਗ ਬਣਾ ਲਈਆਂ।
ਐਸੀ ਖੇਡ ਜਿਹੜੀ ਇਸ ਸਮੇਂ ਵਿੱਚ ਭਾਈ ਵਰਤ ਰਹੀ ਹੈ। ਹੁਣ ਇੱਕ ਬੱਚੇ ਨੂੰ ਊੜਾ ਐੜਾ ਸਿਖਾਉਣਾ ਹੋਵੇ, ABC ਸਿਖਾਲਣੀ ਹੋਵੇ ਤੇ ਆਪਾਂ ਨੂੰ ਸਕੂਲ ਭੇਜਣਾ ਪੈਂਦਾ। ਮਾਸਟਰ ਬੜੀ ਮਿਹਨਤ ਕਰਦੇ ਆ, ਕਾਪੀਆਂ ਤੇ ਲਿਖੋ, ਪੜ੍ਹੋ, ਯਾਦ ਕਰੋ, ਸਬਕ ਦਿੱਤਾ ਜਾਂਦਾ, ਉਹਨੂੰ ਸੁਣਿਆ ਜਾਂਦਾ, ਫਿਰ ਉਹਦੇ ਵਿੱਚ ਵੀ ਗਲਤੀਆਂ ਹੁੰਦੀਆਂ ਤੇ ਬਾਰ-ਬਾਰ ਬਾਰ-ਬਾਰ ਦੁਹਰਾਇਆ ਜਾਂਦਾ ਤੇ ਫਿਰ ਜਾ ਕੇ ਕਿਤੇ ਕੋਈ ਸਬਕ ਸਾਨੂੰ ਯਾਦ ਹੁੰਦਾ। ਇਸੇ ਤਰ੍ਹਾਂ ਸੰਸਾਰ ਦੀ ਬਾਕੀ ਪੜ੍ਹਾਈ ਹੈ, ਚੰਗੀਆਂ ਗੱਲਾਂ ਨੇ, ਜਿਨ੍ਹਾਂ ਨੂੰ ਸਿੱਖਣ ਵਾਸਤੇ ਮਨੁੱਖ ਦੇ ਤਕਰੀਬਨ 25 ਤੋਂ 30 ਸਾਲ ਲੱਗ ਜਾਂਦੇ ਆ ਆਪਣੀ ਜ਼ਿੰਦਗੀ ਦੇ, ਤੇ ਸਿੱਖਦਾ ਸਿੱਖਦਾ ਜਾ ਕੇ ਫਿਰ ਉਹ ਇਸ ਕਾਬਲ ਬਣਦਾ ਵੀ ਸੰਸਾਰ ਵਿੱਚ ਸੰਸਾਰੀ ਵਿੱਦਿਆ ਦੇ ਤਲ ਦੇ ਉੱਪਰ ਉਹ ਕਿਸੇ ਚੰਗੀ ਪੋਜੀਸ਼ਨ ਤੱਕ ਪਹੁੰਚ ਸਕੇ। ਇਹ ਤੇ ਹੈ ਭਾਈ ਬਾਹਰੀ ਗੱਲ। ਇਸੇ ਤਰ੍ਹਾਂ ਗੁਰਮਤਿ ਦੀ ਗੱਲ ਹੈ, ਬ੍ਰਹਮ ਦਾ ਗਿਆਨ ਹੈ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਵਿੱਚ ਅਭੇਦ ਹੋਣ ਦੀ ਬਾਤ ਹੈ। ਉਹਦੇ ਵਾਸਤੇ ਤੇ ਸਵਾਸ ਸਵਾਸ ਲੱਗ ਜਾਂਦਾ ਤੇ ਕੋਈ ਵਿਰਲੇ ਪੁਰਸ਼ ਨੇ ਜਿਹੜੇ ਉਸ ਅਵਸਥਾ ਤੱਕ ਪਹੁੰਚਦੇ ਆ ਤੇ ਉਹਦੇ ਵਾਸਤੇ ਬੜੀ ਔਖੀ ਮਿਹਨਤ ਕਰਨੀ ਪੈਂਦੀ ਹੈ। ਤੇ ਦੂਜਾ ਪਾਸਾ, ਕਿਸੇ ਨੂੰ ਗਾਲਾਂ ਕੱਢਣੀਆਂ, ਕਿਸੇ ਨਾਲ ਵੈਰ ਵਧਾਉਣਾ, ਚੋਰੀ, ਠੱਗੀ, ਬੇਈਮਾਨੀ, ਇਹ ਕਿਸੇ ਸਕੂਲ 'ਚ ਨਹੀਂ ਸਿਖਾਈ ਜਾਂਦੀ, ਕੋਈ ਅਧਿਆਪਕ ਨਹੀਂ ਸਿਖਾਉਂਦਾ। ਇਹ ਸੰਸਾਰ ਵਿੱਚ ਵਰਤਦੀਆਂ ਚੀਜ਼ਾਂ ਦੇਖ ਕੇ ਮਨੁੱਖ ਆਟੋਮੈਟਿਕਲੀ ਆਪਣੇ ਆਪ ਹੀ ਸਿੱਖ ਜਾਂਦਾ ਤੇ ਇਹਨਾਂ ਦਾ ਫਿਰ ਅਭਿਆਸ ਵੀ ਕਰਨ ਦੀ ਲੋੜ ਨਹੀਂ। ਇੱਕ ਵਾਰੀ ਕਿਤੇ ਕੋਈ ਮਾੜਾ ਕੋਈ ਕਰਮ ਹੁੰਦਾ ਦੇਖਿਆ ਤੇ ਉਹ ਜ਼ਿਹਨ ਵਿੱਚ, ਦਿਮਾਗ 'ਚ ਇਦਾਂ ਛਪ ਜਾਂਦਾ ਕਿ ਸਾਰੀ ਜ਼ਿੰਦਗੀ ਵਿੱਚ ਉਹ ਸਾਹਮਣੇ ਐਨ ਸਾਫ਼ ਸੁਥਰਾ ਪਿਆ ਰਹਿੰਦਾ ਤੇ ਮਨੁੱਖ ਉਸ ਪਾਸੇ ਵੱਲ ਖਿੱਚਿਆ ਜਾਂਦਾ। ਚੰਗੇ ਪਾਸੇ ਵੱਲ ਜਾਣ ਲਈ ਬੜੀ ਮਿਹਨਤ, ਬੜਾ ਕਠਿਨ ਰਾਹ ਜਿਹੜਾ ਉਹ ਲੈਣਾ ਪੈਂਦਾ ਤੇ ਪਰ ਬੁਰਿਆਈ ਜਿਹੜੀ ਆ ਉਹ ਸਹਿਜੇ ਹੀ ਕਹਿ ਲਓ ਵੀ ਸਾਡੀ ਯਾਦ ਸ਼ਕਤੀ 'ਚ ਬਹਿ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸੰਸਾਰ ਆ ਨਾ, ਇਹ ਸੰਸਾਰ ਦਾ ਭੁਲੇਖਾ, ਸੰਸਾਰ ਦਾ ਕੂੜ ਤੇ ਝੂਠ ਇੰਨਾ ਕੁ ਪ੍ਰਬਲ ਹੋ ਗਿਆ ਵੀ ਚੰਗੇ ਪਾਸੇ ਵੱਲ ਜਾਣ ਲਈ ਹਜ਼ਾਰ ਬਹਾਨੇ ਨੇ। ਭਾਵ ਚੰਗੇ ਪਾਸੇ ਵੱਲ ਮੁੜਨਾ ਤੇ ਉਹਦੇ ਹਜ਼ਾਰ ਬਹਾਨੇ ਨੇ ਜੀ, ਇਦਾਂ ਨਹੀਂ ਇਦਾਂ, ਆਹ ਨਹੀਂ ਜੀ ਆਹ, ਤੇ ਮਾੜੇ ਪਾਸੇ ਵੱਲ ਜਾਣ ਵਾਸਤੇ ਬਹੁਤ ਛੇਤੀ ਤਿਆਰ ਹੋ ਜਾਂਦਾ। ਅੰਮ੍ਰਿਤ ਛੋੜ ਵਿਖਿਆ ਲੋਭਾਣੇ, ਅੰਮ੍ਰਿਤ ਕੌੜਾ ਲੱਗਦਾ। ਸੰਸਾਰ ਦੀ ਵਿਖਿਆ, ਚਾਹੇ ਉਹ ਨੰਗੇਜ ਰੂਪ ਚ ਹੈ, ਚਾਹੇ ਪਰ ਸਰੀਰਾਂ ਦੇ ਰੂਪ ਚ ਹੈ, ਚਾਹੇ ਉਹ ਚੋਰੀ ਠੱਗੀ ਦੇ ਰੂਪ ਚ ਹੈ, ਚਾਹੇ ਉਹ ਝੂਠ ਬੋਲਣ ਦੇ ਰੂਪ ਚ ਹੈ, ਇਹ ਮਿੱਠੀ ਲੱਗਦੀ। ਕਹਿੰਦਾ ਜੀ ਬਾਕੀ ਸਾਰੀ ਦੁਨੀਆ ਕਰਦੀ ਹੈ ਤੇ ਫਿਰ ਮੈਂ ਕਿਉਂ ਪਿੱਛੇ ਰਹਾਂ? ਜੇ ਸੰਸਾਰ ਨਾਲ ਚੱਲਣਾ ਤੇ ਸੰਸਾਰ ਦੀ ਇਹ ਸਾਰੀ ਜੋ ਭੁਲੇਖਾ ਰੂਪ ਗੰਦਗੀ ਹੈ ਉਹਨੂੰ ਆਟੋਮੈਟਿਕਲੀ ਗ੍ਰਹਿਣ ਕਰੀ ਜਾ ਰਿਹਾ। ਸੇਵਾ ਕਰੈ ਵਿਡਾਣੀ, ਗੁਰੂ ਦੀ ਸੇਵਾ ਛੱਡ ਕੇ, ਸੱਚ ਦੀ ਸੇਵਾ ਛੱਡ ਕੇ ਵਿਡਾਣੀ ਦੂਜਿਆਂ ਦੀ ਸੇਵਾ 'ਚ ਲੱਗਾ ਹੋਇਆ। ਤੇ ਇਹੀ ਕਲਯੁਗ ਦੇ ਇਸ ਵਕਤ ਪਹਿਰੇ ਦਾ ਭਾਈ ਨਤੀਜਾ ਹੈ। ਆਪ ਦੇ ਮਾਂ-ਬਾਪ ਦੇ ਨਾਲ, ਚਾਚੇ ਤਾਇਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ ਬਣਦੀ ਨਹੀਂ ਹੈ। ਸੰਸਾਰ ਦੇ ਦੂਜੇ ਲੋਕਾਂ ਦੇ ਨਾਲ, ਭਾਵੇਂ ਕੋਈ ਗੋਰੇ ਨੇ, ਕਾਲੇ ਨੇ, ਸਾਡੇ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ, ਜਿਨ੍ਹਾਂ ਨੂੰ ਜ਼ਿੰਦਗੀ 'ਚ ਕਦੇ ਨਹੀਂ ਮਿਲੇ, ਜਿਨ੍ਹਾਂ ਦੇ ਸ਼ਹਿਰ ਪਿੰਡ ਕਦੇ ਜ਼ਿੰਦਗੀ 'ਚ ਨਹੀਂ ਗਏ, ਤੇ ਉਹਨਾਂ ਦੇ ਨਾਲ ਕਹਿੰਦੇ ਬਹੁਤ ਚੰਗਾ ਵਰਤਦਾ।
ਦੁੱਖ ਸੁੱਖ ਵੇਲੇ ਇੱਕ ਦੂਜੇ ਦੇ ਆਉਂਦੇ ਜਾਂਦੇ ਵੀ, ਆਪਣੇ ਮਨ ਦੀ ਗੱਲ ਸਾਂਝੀ ਵੀ ਕਰਦੇ ਆ। ਭਰਾ ਭਰਾ ਨਾਲ ਨਹੀਂ ਬੋਲਦਾ, ਭੈਣ ਭੈਣ ਨਾਲ ਨਹੀਂ ਬੋਲਦੀ, ਪਰ ਤੀਜੇ ਖੂਹ 'ਚ ਜਾ ਕੇ ਜਿਵੇਂ ਜਲ ਦੀ ਧਾਰਾ ਪੈਂਦੀ ਨਾ ਵੀ ਇੱਕ ਖੂਹ ਛੱਡ ਕੇ ਤੀਜੇ ਖੂਹ 'ਚ ਜਲ ਪੈਂਦਾ, ਇਸੇ ਤਰ੍ਹਾਂ ਕਹਿੰਦੇ ਆਪਦਿਆਂ ਨਾਲ ਮਨ ਨਹੀਂ ਭਿੱਜਦਾ ਤੇ ਗੈਰਾਂ ਦੇ ਕੋਲ ਜਾ ਕੇ ਆਪਦਾ ਢਿੱਡ ਫੂਲਦਾ ਫਿਰਦਾ। ਇਸੇ ਹੀ ਤਰ੍ਹਾਂ ਜਿਹੜੇ ਧਰਮ 'ਚ ਪੈਦਾ ਹੋਇਆ, ਜਿੱਥੇ ਅਕਾਲ ਪੁਰਖ ਨੇ ਇਹਨੂੰ ਪੈਦਾ ਕੀਤਾ, ਉੱਥੇ ਇਹਨੂੰ ਲੱਗਦਾ ਵੀ ਮੇਰੇ ਵਾਸਤੇ ਬੜੀ ਤੰਗੀ ਹੈ। ਇਸ ਕਰਕੇ ਮੜ੍ਹੀਆਂ ਮਸਾਣਾਂ ਤੇ ਡੇਰਿਆਂ ਤੇ ਜਾ ਕੇ ਤੇ ਦੂਜੇ ਧਰਮਾਂ ਦੇ ਲੋਕਾਂ ਦੇ ਵਿੱਚ ਜਾ ਜਾ ਕੇ ਤੇ ਉੱਥੇ ਪੱਲੇ ਅੱਡਦਾ, ਉੱਥੇ ਅਰਦਾਸਾਂ ਕਰਦਾ, ਕਦੇ ਜੋਤਾਂ ਬਾਲਦਾ, ਕਦੇ ਨਿਆਜ਼ਾਂ ਦਿੰਦਾ, ਕਦੇ ਹਰੀਆਂ ਚਾਦਰਾਂ ਚੜ੍ਹਾਉਂਦਾ, ਕਦੇ ਚਿੱਟੀਆਂ ਚਾਦਰਾਂ ਚੜ੍ਹਾਉਂਦਾ, ਕਿਤੇ ਕੁਛ ਕਰਦਾ, ਕਿਤੇ ਕੁਛ ਕਰਦਾ। ਤੇ ਜੇ ਕੋਈ ਪੁੱਛ ਲਵੇ ਵੀ ਭਾਈ ਜਿਹੜੇ ਧਰਮ 'ਚ ਤੈਨੂੰ ਤੇਰੇ ਅਕਾਲ ਪੁਰਖ ਨੇ ਪੈਦਾ ਕੀਤਾ, ਉਹ ਕੋਈ ਵੀ ਧਰਮ ਹੋ ਸਕਦਾ, ਤੇ ਕਹਿੰਦਾ ਜੀ ਮੈਨੂੰ ਉੱਥੋਂ ਕੁਛ ਨਹੀਂ ਮਿਲਿਆ, ਇਸ ਕਰਕੇ ਮੈਂ ਤੇ ਦੂਜਿਆਂ ਨੂੰ ਮਨਾਉਣ ਤੁਰਿਆ ਹੋਇਆ। ਸੋ ਆਪਦਿਆਂ ਨੂੰ ਛੱਡ ਕੇ ਤੇ ਦੂਜਿਆਂ ਦੀ ਸੇਵਾ ਕਰਨੀ। ਮਾਂ-ਬਾਪ ਤਰਸਦੇ ਨੇ ਪਾਣੀ ਦੇ ਘੁੱਟ ਨੂੰ, ਉਹਨਾਂ ਵਾਸਤੇ ਸਮਾਂ ਨਹੀਂ, ਕਹਿੰਦਾ ਬਿਜ਼ੀ ਬਹੁਤ ਆ, ਮੇਰੇ ਕੋਲ ਦਾਗਾਂ ਤੇ ਆਉਣ ਵਾਸਤੇ ਵੀ ਸਮਾਂ ਨਹੀਂ ਹੈ। ਭਾਵ ਮੇਰੇ ਤੋਂ ਮਗਰੋਂ ਮਗਰੋਂ ਜੇ ਕਿਤੇ ਚੜ੍ਹਾਈ ਕਰ ਗਏ ਤੇ ਇਹਨਾਂ ਨੂੰ ਲੋਕ ਹੀ ਫੂਕ ਦੇਣ। ਤੇ ਵੈਸੇ ਪੈਸੇ ਇਕੱਠੇ ਕਰਕੇ ਕਹਿੰਦਾ ਜੀ ਮੈਂ ਲੰਗਰ ਲਾਊਂ, ਮੈਂ ਗੁਰਦੁਆਰੇ ਦੀਆਂ ਬਿਲਡਿੰਗਾਂ ਬਣਾਊਂ, ਮੈਂ ਅਨਾਥ ਬੱਚਿਆਂ ਵਾਸਤੇ ਜਿਹੜਾ ਉਹ ਮਾਇਆ ਦਾ ਦਾਨ ਕਰੂੰ, ਪਰ ਜਿੱਥੇ ਆਪ ਦੀ ਜ਼ਰੂਰਤ ਹੈ, ਜਿੱਥੇ ਆਪ ਨੂੰ ਫਿਜ਼ੀਕਲੀ ਹੋਣਾ ਚਾਹੀਦਾ, ਉੱਥੇ ਇਹਦੇ ਕੋਲ ਸਮਾਂ ਨਹੀਂ ਹੈ। ਭਾਵ ਆਪਣਿਆਂ ਨੂੰ ਛੱਡ ਕੇ ਤੇ ਦੂਜਿਆਂ ਦੀ ਸੇਵਾ ਕਰਦਾ ਫਿਰਦਾ। ਤੇ ਮਹਾਰਾਜ ਕਹਿੰਦੇ ਅੰਮ੍ਰਿਤ ਛੋੜ ਵਿਖਿਆ ਲੋਭਾਣੇ, ਸੇਵਾ ਕਰੇ ਵਿਡਾਣੀ। ਅੰਮ੍ਰਿਤ ਨੂੰ ਛੱਡ ਕੇ ਸੰਸਾਰ ਦੀ ਜ਼ਹਿਰ ਨੂੰ ਇਹਨੇ ਆਪਣਾ ਬਣਾ ਲਿਆ ਹੈ ਤੇ ਆਪਣੇ ਗੁਰੂ ਨੂੰ ਛੱਡ ਕੇ ਹੋਰਾਂ ਦੇ ਕੋਲ ਭਾਈ ਧੱਕੇ ਖਾਂਦਾ ਫਿਰਦਾ, ਉਹਨਾਂ ਨੂੰ ਪੂਜਦਾ ਫਿਰਦਾ ਹੈ। ਆਪਣਾ ਧਰਮ ਗਵਾਹੇ ਬੂਝੇ ਨਾਹੀ, ਅਨ ਦਿਨ ਦੁੱਖ ਵਿਹਾਣੀ। ਕਹਿੰਦੇ ਆਪਣਾ ਧਰਮ ਗਵਾ ਲਿਆ, ਜਿਹੜੇ ਧਰਮ 'ਚ ਪੈਦਾ ਹੋਇਆ ਉਹਨੂੰ ਛੱਡ ਦਿੱਤਾ, ਉਸ ਧਰਮ ਦਾ ਨਹੀਂ ਰਿਹਾ, ਉਸ ਕੌਮ ਦਾ ਨਹੀਂ ਰਿਹਾ। ਬੂਝੇ ਨਾਹੀ, ਸਮਝਦਾ ਨਹੀਂ ਹੈ, ਬੇਸਮਝ ਹੋ ਗਿਆ ਹੈ। ਜੇ ਕੋਈ ਸਮਝਾਉਣ ਦਾ ਯਤਨ ਕਰਦਾ ਤੇ ਉਹਦੇ ਵੀ ਗਲ ਪੈਂਦਾ। ਅਨ ਦਿਨ ਦੁੱਖ ਵਿਹਾਣੀ, ਤੇ ਦਿਨ ਰਾਤ ਦੁੱਖਾਂ ਵਿੱਚ ਗਲਤਾਨ ਹੋਇਆ, ਦੁੱਖ ਭੋਗਦਾ ਹੀ ਸੰਸਾਰ ਤੋਂ ਚਲੇ ਜਾਂਦਾ। ਹੁਣ ਧਰਮ ਕੋਈ ਵੀ ਮਾੜਾ ਨਹੀਂ ਪਿਆਰਿਓ, ਪਰ ਧਰਮ ਅਸੀਂ ਨਹੀਂ ਚੁਣਦੇ। ਅਕਾਲ ਪੁਰਖ ਨੇ, ਰੱਬ ਨੇ, ਭਗਵਾਨ ਨੇ, ਅੱਲਾ ਨੇ, ਕੋਈ ਵੀ ਨਾਂ ਤੁਸੀਂ ਲੈ ਲਓ, ਜਿੱਥੇ ਤੁਹਾਨੂੰ ਪੈਦਾ ਕੀਤਾ, ਜਿਹੜੇ ਧਰਮ ਦੇ ਲੋਕਾਂ ਦੇ ਵਿੱਚ ਤੁਹਾਨੂੰ ਜਨਮ ਦਿੱਤਾ, ਤੇ ਕੁਝ ਸੋਚ ਸਮਝ ਕੇ ਉਸ ਅਕਾਲ ਪੁਰਖ ਨੇ ਤੁਹਾਨੂੰ ਉੱਥੇ ਭੇਜਿਆ ਹੋਊ। ਸੋ ਜੇਕਰ ਭਾਈ ਤੁਸੀਂ ਉਸ ਧਰਮ ਵਿੱਚ ਪੈਦਾ ਹੋ ਕੇ ਉਸ ਧਰਮ ਦੀ ਮਾਨਤਾ ਦਾ ਖੰਡਨ ਕਰੀ ਜਾ ਰਹੇ ਹੋ ਤੇ ਦੂਜਿਆਂ ਅੱਗੇ ਝੋਲੀਆਂ ਅੱਡੀ ਜਾ ਰਹੇ ਹੋ, ਤੇ ਤੁਹਾਡੇ ਵਾਸਤੇ ਚੰਗਾ ਕਰਮ ਨਹੀਂ ਹੈ। ਇਸ ਕਰਕੇ ਧਰਮ ਦੀ ਮਾਨਤਾ, ਧਰਮ ਹੈ ਕੀ? ਸੱਚ। ਜੇ ਸੌਖੇ ਸ਼ਬਦਾਂ 'ਚ ਆਪਾਂ ਸਮਝਣਾ ਹੋਵੇ ਵੀ ਧਰਮ ਕੀ ਹੈ ਜੀ, ਸਿੱਖ ਧਰਮ ਹੈ, ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਈਸਾਈ ਧਰਮ ਹੈ, ਬੁੱਧਿਸਟ ਨੇ, ਕੀ ਇਹ ਧਰਮ ਹੈ? ਨਹੀਂ ਭਾਈ, ਧਰਮ ਹੈ ਸੱਚ।
ਜਿਹਦੇ ਕੋਲ ਸੱਚ ਹੈ, ਜਿਹੜਾ ਝੂਠ ਦਾ ਆਸਰਾ ਨਹੀਂ ਲੈਂਦਾ, ਉਹ ਧਰਮੀ ਹੈ। ਤੇ ਜਿਹੜਾ ਧਰਮ ਦਾ ਚੋਗਾ ਪਾ ਕੇ ਵੀ ਝੂਠ ਬੋਲ ਰਿਹਾ, ਉਹ ਧਰਮੀ ਨਹੀਂ ਹੋ ਸਕਦਾ। ਸੋ ਸੌਖਾ ਸਮਝਣਾ ਹੋਵੇ ਤੇ ਧਰਮ ਹੈ ਜੀ ਸੱਚ। ਤੇ ਮਹਾਰਾਜ ਕਹਿੰਦੇ ਭਾਈ ਫਿਰ ਆਪਦਾ ਧਰਮ ਛੱਡ ਕੇ, ਸੱਚ ਬੋਲਣਾ ਛੱਡ ਕੇ ਝੂਠ ਦੇ ਪਿੱਛੇ ਲੱਗਾ ਹੋਇਆ ਤੇ ਇਹ ਸੋਚਦਾ ਵੀ ਸ਼ਾਇਦ ਇਹਦੇ ਨਾਲ ਮੈਂ ਤਰੱਕੀ ਕਰ ਲੈਣੀ ਹੈ, ਮੈਂ ਸੰਸਾਰ 'ਚ ਕਾਮਯਾਬ ਹੋ ਜਾਵਾਂਗਾ। ਪਰ ਭਾਈ ਬਹੁਤਾ ਲੰਬਾ ਸਮਾਂ ਨਹੀਂ ਚੱਲਣਾ, ਇੱਕ ਨਾ ਇੱਕ ਦਿਨ ਝੂਠ ਦੀ ਕੰਧ ਨੇ ਢਹਿਣਾ ਹੀ ਢਹਿਣਾ ਹੈ। ਆਪਣਾ ਧਰਮ ਗਵਾਹੈ ਬੂਝੇ ਨਾਹੀ। ਧਰਮ ਗਵਾ ਲਿਆ, ਸੱਚ ਦਾ ਰਾਹ ਛੱਡ ਦਿੱਤਾ, ਸਮਝ ਨਹੀਂ ਆ ਰਹੀ, ਬੇਸਮਝ ਹੋ ਗਿਆ। ਅਨਦਿਨ ਦੁੱਖ ਵਿਹਾਣੀ, ਦਿਨ ਰਾਤ ਫਿਰ ਦੁੱਖ ਹੀ ਦੁੱਖ ਨਜ਼ਰ ਆਉਂਦੇ ਨੇ, ਸੁੱਖ ਨਹੀਂ ਹੈ। ਸੁੱਖ ਉਦੋਂ ਹੈ ਜਦੋਂ ਸੱਚ ਪੱਲੇ ਹੈ, ਤੇ ਭਾਈ ਜਦੋਂ ਸੱਚ ਪੱਲੇ ਨਹੀਂ ਫਿਰ ਦੁੱਖ ਹੀ ਘੇਰੀ ਰੱਖਦੇ ਹਨ, ਭਾਵੇਂ ਧਨ ਦੌਲਤ ਕਿੰਨੀ ਵੀ ਕੋਲ ਕਿਉਂ ਨਾ ਹੋਵੇ। ਮਨਮੁਖ ਅੰਧ ਨ ਚੇਤਹੀ ਡੂਬ ਮੁਏ ਬਿਨ ਪਾਣੀ। ਕਹਿੰਦੇ ਜਿਹੜੇ ਮਨਮੁਖ ਹਨ, ਜਿਹੜੇ ਮਨ ਦੇ ਪਿੱਛੇ ਲੱਗ ਗਏ, ਆਪਾਂ ਬਹੁਤ ਵਾਰਾਂ ਇਹਦੀ ਵਿਆਖਿਆ ਕਰ ਚੁੱਕੇ ਹਾਂ। ਮਨਮੁਖ ਉਹ ਹਨ ਜਿਹੜੇ ਆਪਦੇ ਮਨ ਦੀ ਮਰਜ਼ੀ ਕਰਦੇ ਆ। ਭਾਈ ਜੋ ਮੇਰਾ ਮਨ ਕਹਿੰਦਾ ਮੈਂ ਤੇ ਉਹ ਕਰੂੰ, ਮੈਂ ਨਹੀਂ ਕਿਸੇ ਬਾਬੇ ਨੂੰ ਮੰਨਦਾ, ਮੈਂ ਨਹੀਂ ਕਿਸੇ ਗੁਰੂ ਨੂੰ ਮੰਨਦਾ, ਮੈਂ ਜੀ ਕਿਸੇ ਧਰਮ ਨੂੰ, ਕਿਸੇ ਧਾਰਮਿਕ ਗ੍ਰੰਥ ਨੂੰ ਨਹੀਂ ਮੰਨਦਾ, ਜਿਹੜੇ ਲੋਕ ਮੈਨੂੰ ਸਮਝਾ ਰਹੇ ਨੇ ਜੀ ਮੈਂ ਕਿਸੇ ਦੀ ਗੱਲ ਨਹੀਂ ਮੰਨਦਾ, it's my life, it's my rule, ਮੈਂ ਜੋ ਮਰਜ਼ੀ ਕਰਾਂ ਜੀ, ਮੈਨੂੰ ਕੋਈ ਰੋਕ ਟੋਕ ਨਹੀਂ ਕਰ ਸਕਦਾ, ਉਹ ਮਨਮੁਖ ਗਿਣੇ ਜਾਣਗੇ। ਕਿਉਂ? ਉਹ ਕਹਿੰਦੇ ਜੀ ਜੋ ਮੇਰਾ ਮਨ ਕਰੂ ਮੈਂ ਤੇ ਉਹ ਕਰੂੰ। ਪਰ ਸੰਸਾਰ ਦੀ ਜੇ ਆਪਾਂ ਗੱਲ ਕਰੀਏ ਭਾਈ, ਹੁਣ ਸੰਸਾਰ ਵਿੱਚ ਰਹਿੰਦਿਆਂ ਸੰਸਾਰ ਦੇ ਕੁਛ ਨਿਯਮ ਹੈ, ਸੰਸਾਰ ਦੀ ਕੋਈ ਬਣਤਰ ਹੈ, ਆਪਾਂ ਨੂੰ ਉਸ ਬਣਤਰ 'ਚ ਰਹਿਣਾ ਪੈਣਾ। ਜਿਹੜੇ ਦੇਸ਼ ਵਿੱਚ ਰਹੀਏ ਉਸ ਦੇਸ਼ ਦੇ ਕੋਈ ਕਾਨੂੰਨ ਹੁੰਦੇ, ਉਸ ਕਾਨੂੰਨ ਦੀ ਪਾਲਣਾ ਕਰਨੀ ਪੈਣੀ। ਤੇ ਜੇ ਆਪਾਂ ਕਹੀਏ ਜੀ ਨਹੀਂ ਤੁਸੀਂ ਮੈਨੂੰ ਰੋਕ ਟੋਕ ਨਹੀਂ ਸਕਦੇ, ਤੇ ਅਗਲੇ ਚੁੱਕ ਕੇ ਫਿਰ ਅੰਦਰ ਕਰ ਦੇਣਗੇ, ਭਾਈ ਜੇ ਤੂੰ ਸਾਡੇ 'ਚ ਨਹੀਂ ਰਹਿ ਸਕਦਾ ਤੇ ਇਸ ਕਰਕੇ ਫਿਰ ਤੈਨੂੰ ਸੰਸਾਰ ਵਿੱਚ ਇਸ ਲੋਕਾਂ ਵਿੱਚ ਰਹਿਣ ਦਾ ਅਧਿਕਾਰ ਨਹੀਂ, ਤੈਨੂੰ ਵੱਖਰਾ ਬੰਦ ਕਰ ਦਿੰਦੇ ਆ। ਤੇ ਇੰਨੀ ਕੁ ਗੱਲ ਫਿਰ ਸਾਨੂੰ ਸਮਝ ਲੈਣੀ ਚਾਹੀਦੀ ਵੀ ਜੇ ਸੰਸਾਰ ਦੇ ਲੋਕ ਨਹੀਂ ਮੈਨੂੰ ਚੰਗੇ ਲੱਗਦੇ, ਸੰਸਾਰ ਦੀਆਂ ਰੀਤਾਂ ਨਹੀਂ ਮੈਨੂੰ ਚੰਗੀਆਂ ਲੱਗਦੀਆਂ, ਸੰਸਾਰ ਦਾ ਵਤੀਰਾ ਨਹੀਂ ਮੈਨੂੰ ਚੰਗਾ ਲੱਗਦਾ, ਤੇ ਫਿਰ ਸਾਨੂੰ ਜਾਂ ਤਾਂ ਕਿਸੇ ਹੋਰ ਗ੍ਰਹਿ ਤੇ ਚਲੇ ਜਾਣਾ ਚਾਹੀਦਾ ਵੀ ਇਹ ਸੰਸਾਰ ਮੈਨੂੰ ਨਹੀਂ ਚੰਗਾ ਲੱਗਦਾ। ਤੇ ਜੇ ਇਸ ਸੰਸਾਰ ਵਿੱਚ ਰਹਿਣਾ ਤੇ ਆਪਾਂ ਨੂੰ ਇੱਕ ਦੂਜੇ ਨਾਲ ਭਾਈਵਾਲਤਾ ਦੇ ਤੌਰ ਤੇ, ਇੱਕ ਦੂਜੇ ਦੀ ਇੱਜ਼ਤ ਰਿਸਪੈਕਟ ਦੇ ਤੌਰ ਤੇ, ਇੱਕ ਦੂਜੇ ਦੇ ਧਰਮ ਦੇ ਆਦਰ ਸਤਿਕਾਰ ਦੇ ਰੂਪ ਦੇ ਵਿੱਚ ਆਦਰ ਕਰਨਾ ਤੇ ਆਦਰ ਕਰਾਉਣਾ ਪੈਣਾ। ਤੇ ਜੇ ਅਸੀਂ ਬਾਗੀ ਹੋ ਕੇ ਕਹਾਂਗੇ ਕਿ ਜੀ ਭਾਈ ਜੋ ਮਰਜ਼ੀ ਮੈਂ ਕਰਾਂ, ਮੈਨੂੰ ਕੋਈ ਨਾ ਰੋਕੇ, ਤੇ ਫਿਰ ਤੁਹਾਡੇ ਵਰਗੇ ਤੁਹਾਨੂੰ ਵੀ ਸਾਹਮਣੇ ਟੱਕਣ ਜਾਣਗੇ, ਤੇ ਇਸ ਕਰਕੇ ਫਿਰ ਟਕਰਾਅ ਪੈਦਾ ਹੋਣਾ, ਨਾ ਤੁਹਾਨੂੰ ਸੁੱਖ ਤੇ ਨਾ ਉਹਨਾਂ ਨੂੰ ਸੁੱਖ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਕਹਿੰਦੇ ਮਨਮੁਖ ਅੰਧ ਨ ਚੇਤਹੀ ਡੂਬ ਮੋਏ ਬਿਨ ਪਾਣੀ। ਕਹਿੰਦੇ ਮਨਮੁਖ ਐਸਾ ਹਨੇਰੇ ਵਿੱਚ, ਅੰਧਕਾਰ ਵਿੱਚ ਡੁੱਬਾ ਹੋਇਆ ਹੈ ਕਿ ਇੱਕ ਤੇ ਸਮੁੰਦਰ 'ਚ ਬੇੜੀ ਡੁੱਬ ਜਾਂਦੀ, ਕਹਿਣਾ ਪਾਣੀ 'ਚ ਡੁੱਬ ਗਿਆ। ਇਹ ਬਿਨਾਂ ਪਾਣੀ ਤੋਂ ਹੀ ਸਾਹ ਘੁੱਟਿਆ ਗਿਆ, ਬਿਨਾਂ ਪਾਣੀ ਤੋਂ ਹੀ ਡੁੱਬ ਗਿਆ, ਕਿਉਂਕਿ ਅਕਲ ਨਹੀਂ, ਮੱਤ ਨਹੀਂ, ਸੱਚ ਦਾ ਸਾਥ ਨਹੀਂ। ਇਸ ਕਰਕੇ ਝੂਠ ਦੇ ਭੰਵਰ ਦੇ ਵਿੱਚ ਬਿਨਾਂ ਪਾਣੀ ਤੋਂ ਹੀ ਡੁੱਬ ਮੋਇਆ ਹੈ, ਕਿਉਂਕਿ ਇਹਨੇ ਆਪਣੀ ਬੁੱਧੀ ਨੂੰ ਵਰਤਿਆ ਨਹੀਂ, ਅਕਾਲ ਪੁਰਖ ਦੇ ਸੁਨੇਹੇ ਨੂੰ ਸੁਣਿਆ ਸਮਝਿਆ ਨਹੀਂ, ਮਨ ਦੇ ਪਿੱਛੇ ਲੱਗਾ ਰਿਹਾ, ਆਪਣੀ ਮਨ ਦੀ ਮਰਜ਼ੀ ਕਰਦਾ ਕਰਦਾ ਇੱਕ ਦਿਨ ਇਸ ਸੰਸਾਰ ਤੋਂ ਚਲਾ ਗਿਆ। ਭਾਵ ਬਿਨਾਂ ਪਾਣੀ ਤੋਂ ਆਪਣੇ ਮਨ ਪਿੱਛੇ ਲੱਗ ਕੇ ਹੀ ਡੁੱਬ ਕੇ ਮੋਇਆ ਹੈ।
ਮਨ ਰੇ ਸਦਾ ਭਜੋ ਹਰ ਸਰਣਾਈ। ਕਹਿੰਦੇ ਹੇ ਮਨ ਮੇਰਿਆ, ਤੈਨੂੰ ਇਹ ਬੇਨਤੀ ਹੈ, ਤੈਨੂੰ ਇਹ ਸਮਝਾਉਣਾ ਕਰ ਰਿਹਾ। ਮਨ ਰੇ ਸਦਾ ਭਜੋ ਹਰ ਸਰਣਾਈ, ਕਹਿੰਦੇ ਉਹਦਾ ਨਾਮ ਲੈਂਦਾ ਰਹਿ ਤੇ ਉਹਦੀ ਸ਼ਰਨ ਵਿੱਚ ਆ ਜਾ। ਸ਼ਰਨ ਵਿੱਚ ਆ ਜਾਣਾ ਭਾਵ ਸਿਆਣਪ ਲੈ ਲੈਣੀ, ਸਮਝ ਲੈ ਲੈਣੀ, ਸੰਸਾਰ ਵਿੱਚ ਆਪਣਾ ਵੀ ਇੱਜ਼ਤ ਮਾਣ ਰੱਖਣਾ ਤੇ ਦੂਜਿਆਂ ਦਾ ਵੀ ਰੱਖਣਾ, ਆਪ ਵੀ ਜੀਣਾ ਤੇ ਦੂਜਿਆਂ ਨੂੰ ਵੀ ਜੀਣ ਦੇਣਾ। ਧਰਮ ਦੇ ਨਾਂ ਤੇ ਲੋਕਾਂ ਦੇ ਕਤਲ ਕਰਨੇ, ਧਰਮ ਦੇ ਨਾਂ ਤੇ ਲੋਕਾਂ ਨੂੰ ਮੱਥੇ ਟੇਕਣ ਤੋਂ ਰੋਕਣਾ, ਧਰਮ ਦੇ ਨਾਂ ਤੇ ਲੋਕਾਂ ਦੀ ਪੂੰਜੀ ਲੁੱਟ ਕੇ ਖਾ ਜਾਣੀ, ਧਰਮ ਦੇ ਨਾਂ ਤੇ ਗੁਰੂ ਦੇ ਨਾਂ ਦੇ ਉੱਪਰ ਲੋਕਾਂ ਦਾ ਧਨ ਲੁੱਟ ਕੇ ਆਪਣੇ ਘਰ ਭਰ ਲੈਣੇ, ਭਾਈ ਇਹ ਧਰਮ ਦੇ ਕੰਮ ਨਹੀਂ ਹੁੰਦੇ। ਧਰਮ ਦਾ ਕੰਮ ਹੈ ਸੱਚ ਬੋਲਣਾ, ਸੱਚ ਤੇ ਪਹਿਰਾ ਦੇਣਾ। ਪਰ ਮੈਨੂੰ ਖਿਮਾ ਕਰਿਓ, ਕੋਈ ਵੀ ਧਰਮ ਅੱਜ ਬਚਿਆ ਨਹੀਂ ਜਿਹਦੇ ਵਿੱਚ ਲੁਟੇਰੇ ਨਹੀਂ ਹੈ। ਲੰਬੇ ਲੰਬੇ ਚੋਗੇ ਪਾ ਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ ਤੇ ਸਭ ਤੋਂ ਵੱਧ ਲੁੱਟ ਖਸੁੱਟ ਧਰਮ ਦੇ ਨਾਂ ਤੇ ਧਰਮੀ ਲੋਕ ਕਰ ਰਹੇ ਆ। ਗੁਰੂ ਸਾਹਿਬ ਭਲੀ ਕਰਨ, ਜਿੰਨਾ ਬਚਾਅ ਹੋ ਸਕੇ ਬਚੋ। ਕੋਈ ਭਜਨ ਬੰਦਗੀ ਵਾਲੇ ਪਾਸੇ, ਕੋਈ ਰੱਬ ਦੇ ਨਾਂ ਵਾਲੇ ਪਾਸੇ ਵੱਲ ਨਿੱਜੀ ਤੌਰ ਤੇ ਭਾਈ ਜਿੰਨੀ ਕੁ ਕੋਈ ਕਮਾਈ ਕਰ ਸਕਦਾ, ਉਸ ਵਾਹਿਗੁਰੂ ਦੇ ਚਰਨਾਂ 'ਚ ਤਰਲਾ ਕਰੋ, ਮਹਾਰਾਜ ਸਾਨੂੰ ਬਚਾ ਕੇ ਰੱਖੀਂ ਤੇ ਆਪਣੇ ਨਾਮ ਨਾਲ ਜੋੜ ਕੇ ਰੱਖੀਂ। ਰਹੋ ਵਿਚਾਰ। ਮਨ ਰੇ ਸਦਾ ਭਜੋ ਹਰ ਸਰਣਾਈ, ਕਹਿੰਦੇ ਸਦਾ ਉਹਨੂੰ ਜਪਦਾ ਰਹਿ, ਉਹਨੂੰ ਧਿਆਉਂਦਾ ਰਹਿ ਤੇ ਗੁਰੂ ਦੀ ਸ਼ਰਨ ਵਿੱਚ ਆ ਜਾ, ਬੰਦਿਆਂ ਦਾ ਆਸਰਾ, ਬੰਦਿਆਂ ਦੀ ਸ਼ਰਨ ਲੈਣੀ ਛੱਡ ਦੇ। ਗੁਰ ਕਾ ਸ਼ਬਦ ਅੰਤਰ ਵਸੈ ਤਾ ਹਰ ਵਸੇ ਵਿਸਰ ਨਾ ਜਾਈ। ਜੇ ਗੁਰੂ ਦਾ ਸ਼ਬਦ ਹਿਰਦੇ 'ਚ ਵਸ ਜਾਵੇ, ਕਹਿੰਦੇ ਫਿਰ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨਾਲੋਂ ਕਦੇ ਵੀ ਵਿਛੋੜਾ ਨਹੀਂ ਪੈਂਦਾ, ਫਿਰ ਉਹ ਕਦੇ ਵੀ ਤੇਰੀ ਬਾਂਹ ਨਹੀਂ ਛੱਡਦਾ। ਗੁਰ ਕਾ ਸ਼ਬਦ ਅੰਤਰ ਵਸੇ, ਜਿਹੜਾ ਉਪਦੇਸ਼ ਗੁਰੂ ਨੇ ਦੇ ਦਿੱਤਾ ਨਾ, ਜੇ ਤੇਰੇ ਹਿਰਦੇ 'ਚ ਵਸ ਗਿਆ, ਜੇ ਉਹਨੂੰ ਸਮਝ ਲਿਆ, ਆਪਣਾ ਜੀਵਨ ਦਾ ਅੰਗ ਬਣਾ ਲਿਆ, ਤਾਂ ਹਰ ਵਿਸਰ ਨਾ ਜਾਈ, ਫਿਰ ਕਦੇ ਵੀ ਉਹ ਵਾਹਿਗੁਰੂ ਪ੍ਰਮਾਤਮਾ ਭੁੱਲਦਾ ਨਹੀਂ ਹੈ। ਤੇ ਜਦੋਂ ਉਹ ਭੁੱਲਦਾ ਨਹੀਂ ਹੈ ਭਾਈ, ਤੇ ਫਿਰ ਮਨੁੱਖ ਗਲਤੀ ਨਹੀਂ ਕਰਦਾ। ਰਹਾਉ, ਰਹਿਣ ਵਾਲਾ ਕੇਵਲ ਵਾਹਿਗੁਰੂ ਦਾ ਇੱਕ ਨਾਮ ਹੀ ਹੈ। ਗਲਤੀ ਉਦੋਂ ਹੁੰਦੀ ਹੈ ਜਦੋਂ ਆਪਾਂ ਪ੍ਰਮਾਤਮਾ ਨੂੰ, ਰੱਬ ਨੂੰ ਭੁੱਲ ਜਾਂਦੇ ਹਾਂ। ਜਦੋਂ ਰੱਬ ਚੇਤੇ ਨਹੀਂ ਨਾ ਰਹਿੰਦਾ, ਉਦੋਂ ਮਨੁੱਖ ਸਾਰੇ ਗਲਤ ਕੰਮ ਕਰਦਾ। ਤੇ ਜਦੋਂ ਵਾਹਿਗੁਰੂ ਪ੍ਰਮਾਤਮਾ ਚੇਤੇ ਹੋਵੇ, ਫਿਰ ਮਨੁੱਖ ਗਲਤ ਕੰਮ ਕਰਦਾ ਨਹੀਂ। ਜੇ ਕਿਤੇ ਵਿਚਾਰ ਆ ਵੀ ਜਾਵੇ ਨਾ, ਤੇ ਉਹ ਆਪਣੇ ਆਪ ਨੂੰ ਰੋਕ ਲੈਂਦਾ ਵੀ ਨਹੀਂ ਭਾਈ, ਮੇਰਾ ਇਹ ਰਾਹ ਨਹੀਂ, ਮੇਰੇ ਗੁਰੂ ਦੀ ਇਹ ਸਿੱਖਿਆ ਨਹੀਂ, ਭਾਵੇਂ ਕੋਈ ਬੰਦਾ ਮੈਨੂੰ ਨਹੀਂ ਦੇਖਦਾ ਪਰ ਰੱਬ ਤੇ ਦੇਖਦਾ ਨਾ। ਫਿਰ ਉਹ ਆਪਣੇ ਆਪ ਨੂੰ ਗਲਤੀ ਕਰਨ ਤੋਂ, ਮਾੜਾ ਕੰਮ ਕਰਨ ਤੋਂ ਰੋਕ ਲੈਂਦਾ। ਗਲਤੀ ਹੁੰਦੀ ਉਦੋਂ ਹੈ, ਮਾੜਾ ਕਰਮ ਹੁੰਦਾ ਹੀ ਉਦੋਂ ਹੈ ਜਦੋਂ ਰੱਬ ਚੇਤੇ ਭੁੱਲਿਆ ਹੋਵੇ। ਤੇ ਮਹਾਰਾਜ ਫਿਰ ਇੱਥੇ ਸਮਝਾ ਰਹੇ, ਕਹਿੰਦੇ ਭਾਈ ਗੁਰੂ ਕਾ ਸ਼ਬਦ ਅੰਤਰ ਵਸੇ, ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼ ਜੇ ਤੇਰੇ ਹਿਰਦੇ 'ਚ ਵਸ ਜਾਵੇ ਤਾਂ ਹਰ ਵਿਸਰ ਨਾ ਜਾਈ, ਫਿਰ ਉਹ ਹਰੀ ਪ੍ਰਮਾਤਮਾ ਕਦੇ ਵੀ ਤੇਰੇ ਤੋਂ ਵਿਸਰਦਾ ਨਹੀਂ ਤੇ ਤੈਨੂੰ ਤੇਰੀਆਂ ਗਲਤੀਆਂ ਕਰਨ ਤੋਂ, ਪਾਪ ਕਰਨ ਤੋਂ ਆਪ ਬਾਂਹ ਪਕੜ ਕੇ ਬਚਾ ਲੈਂਦਾ ਹੈ। ਰਹਾਓ। ਵਾਹਿਗੁਰੂ ਹੀ ਇੱਕ ਨਾਮ ਅਕਾਲ ਪੁਰਖ, ਜਿਹੜਾ ਸਦਾ ਸੰਸਾਰ ਤੇ ਰਹਿਣ ਵਾਲਾ ਹੈ। ਵਿਆਕਰਣ ਦੇ ਤੌਰ ਤੇ ਵਿਸ਼ਰਾਮ ਵੀ ਆਪਾਂ ਇੱਥੇ ਇਸ ਦੇ ਅਰਥ ਕਰ ਸਕਦੇ ਹਾਂ ਜੀ।
ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ। ਮਹਾਰਾਜ ਕਹਿੰਦੇ ਅਕਾਲ ਪੁਰਖ ਨੇ ਇਹ ਸਰੀਰ ਮਾਇਆ ਕਾ ਪੁਤਲਾ, ਇੱਕ ਮਾਇਆ ਦਾ ਪੁਤਲਾ ਰਚ ਦਿੱਤਾ, ਇੱਕ ਖੇਡ ਬਣਾ ਦਿੱਤੀ ਹੈ। ਵਿੱਚ ਹਉਮੈ ਦੁਸ਼ਟੀ ਪਾਈ, ਜਿਹਦੇ ਵਿੱਚ ਹੰਗਤਾ ਤੇ ਮਮਤਾ ਦੀ ਦੁਸ਼ਟਤਾਈ ਪਾ ਦਿੱਤੀ ਹੈ। ਭਾਵ ਇਹ ਸਰੀਰ ਇੱਕ ਖਿਡੌਣੇ ਦੀ ਤਰ੍ਹਾਂ ਅਕਾਲ ਪੁਰਖ ਨੇ ਬਣਾ ਦਿੱਤਾ ਤੇ ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਜਿਹੜੇ ਫੁਰਨੇ ਪੈਦਾ ਹੁੰਦੇ ਆ, ਉਹ ਫਿਰ ਇਹਨੂੰ ਚਲਾਈ ਫਿਰਦੇ ਆ, ਇਹਨੂੰ ਖਿਡਾਈ ਫਿਰਦੇ ਆ। ਹੰਗਤਾ ਮਮਤਾ ਜਿਹੜੀ ਹੈ, ਭਾਵ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨਾਲ ਪਿਆਰ ਨਾ ਹੋ ਕਰਕੇ ਬੰਦਾ ਬੰਦੇ ਨਾਲ ਪਿਆਰ ਕਰ ਰਿਹਾ, ਬੰਦਾ ਇਸਤਰੀ ਨਾਲ ਪਿਆਰ ਕਰ ਰਿਹਾ, ਇਸਤਰੀ ਪੁਰਸ਼ ਨਾਲ ਪਿਆਰ ਕਰ ਰਹੀ ਹੈ, ਧਨ ਦੌਲਤ ਨਾਲ ਪਿਆਰ ਹੋ ਗਿਆ, ਗੱਡੀਆਂ ਮੋਟਰਾਂ ਨਾਲ ਪਿਆਰ ਹੋ ਗਿਆ। ਸਿਵਾਏ ਰੱਬ ਤੋਂ ਬਾਕੀ ਸਾਰੀਆਂ ਚੀਜ਼ਾਂ ਨਾਲ ਮੋਹ ਆ। ਫੇਰ ਆਪਦੇ ਹੀ ਘਰਦਿਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਸਕੇ ਸੰਬੰਧੀਆਂ ਦੇ ਨਾਲ ਮਾਇਆ ਦੇ ਕਰਕੇ, ਧਨ ਦੌਲਤ ਦੇ ਕਰਕੇ ਕ੍ਰੋਧ ਹੈ, ਗੁੱਸਾ ਹੈ ਵੀ ਉਹਨੇ ਮੇਰੇ ਤੋਂ ਪੈਸੇ ਲੈ ਲਏ ਤੇ ਮੋੜੇ ਨਹੀਂ ਭਾਈ। ਇਸੇ ਤਰ੍ਹਾਂ ਫਿਰ ਹੰਕਾਰ ਵੀ ਮੇਰੇ ਕੋਲ ਚਾਰ ਪੈਸੇ ਹੈਗੇ ਆ ਤੇ ਬਾਕੀ ਸਾਰੇ ਭੁੱਖੇ ਮਰਦੇ ਆ। ਸਰੀਰ ਨਾਲ ਹੀ ਸੰਬੰਧਿਤ ਆ ਨਾ। ਕਾਮ ਦੀ ਬਿਰਤੀ ਹੈ, ਪਰਾਈਆਂ ਇਸਤਰੀਆਂ ਦੇ ਰੂਪ ਤੱਕਣੇ, ਪਰਾਇਆਂ ਮਰਦਾਂ ਦੇ ਰੂਪ ਤੱਕਣੇ, ਆਪਣੇ ਘਰ ਪਰਿਵਾਰ, ਆਪਣੀ ਮਰਿਆਦਾ ਨੂੰ ਤੋੜ ਕੇ ਲੋਕਾਂ ਦੇ ਘਰਾਂ 'ਚ ਝਾਕਦੇ ਫਿਰਨਾ। ਇਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਮਹਾਰਾਜ ਕਹਿੰਦੇ ਇਹ ਸਰੀਰ ਮਾਇਆ ਕਾ ਪੁਤਲਾ, ਅਕਾਲ ਪੁਰਖ ਨੇ ਖੇਡ ਐਸੀ ਰਚਾ ਦਿੱਤੀ, ਇਹ ਸਰੀਰ ਬਣਾ ਦਿੱਤਾ ਤੇ ਇਸ ਸਰੀਰ ਦੇ ਵਿੱਚ ਆ ਜਿਹੜੇ ਹੰਗਤਾ ਮਮਤਾ ਦੇ ਤੇ ਨਾਲ ਵਿਕਾਰਾਂ ਦੇ ਫੁਰਨੇ ਪੈਦਾ ਹੁੰਦੇ ਆ, ਉਹ ਇਸ ਸਰੀਰ ਨੂੰ ਭਜਾਈ ਫਿਰਦੇ ਆ। ਹੁਣ ਪਹਿਲਾਂ ਆਪਾਂ ਬਚਨ ਸਾਂਝਾ ਕੀਤਾ ਸੀ ਨਾ ਵੀ ਮਨਮੁਖ ਜਿਹੜਾ ਮਨ ਦੀ ਮਰਜ਼ੀ ਕਰਦਾ, ਮੇਰਾ ਮਨ ਕਰਦਾ ਜੀ ਮੈਂ ਪਰਾਏ ਘਰਾਂ 'ਚ ਝਾਤੀਆਂ ਮਾਰਾਂ, ਮੇਰਾ ਮਨ ਕਰਦਾ ਮੈਂ ਨਿੰਦਿਆ ਚੁਗਲੀ ਕਰਾਂ, ਮੇਰਾ ਮਨ ਕਰਦਾ ਜੀ ਫਲਾਨਾ ਮੈਂ ਅਲਮਲ ਖਾਈ ਜਾਵਾਂ, ਮੇਰਾ ਮਨ ਕਰਦਾ ਜੀ ਮੈਂ ਤੇ ਕੱਪੜੇ ਲਾਹ ਕੇ ਨੰਗਾ ਤੁਰਿਆ ਫਿਰਾਂ। ਮਨ ਦੇ ਪਿੱਛੇ ਲੱਗ ਕੇ ਮਨਮੁਖ ਬਣ ਗਿਆ ਤੇ ਇਹ ਸਰੀਰ ਫਿਰ ਮਨ ਦੇ ਪਿੱਛੇ ਲੱਗ ਕੇ ਇਹਨੂੰ ਭਟਕਾਈ ਫਿਰਦਾ। ਤੇ ਮਹਾਰਾਜ ਕਹਿੰਦੇ ਭਾਈ ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ, ਤੇ ਹਉਮੈ ਦੀ ਮੈਂ ਮੈਂ ਦੀ ਦੁਸ਼ਟਤਾਈ ਜਿਹੜੀ ਉਹ ਇਹਦੇ ਵਿੱਚ ਰੋਗ ਉਹ ਅਕਾਲ ਪੁਰਖ ਨੇ ਹੀ ਪਾਇਆ ਹੋਇਆ, ਉਹਦਾ ਹੀ ਦਿੱਤਾ ਹੋਇਆ, ਪਰ ਜੇਕਰ ਉਹਦੇ ਤੇ ਕਾਬੂ ਪਾ ਲਿਆ ਫੇਰ ਤੇ ਵਾਹਿਗੁਰੂ ਦੇ ਰਾਹ ਤੇ ਚੱਲ ਪਿਆ, ਤੇ ਜੇਕਰ ਉਹਦੀ ਲਪੇਟ 'ਚ ਆ ਗਿਆ ਤੇ ਫਿਰ ਸਾਰਾ ਜੀਵਨ ਇਸੇ ਤਰ੍ਹਾਂ ਭਾਈ ਇਹਨਾਂ ਪਦਾਰਥਾਂ ਪਿੱਛੇ ਭੱਜਾ ਗਵਾਈ ਜਾਂਦਾ ਹੈ। ਆਵਣ ਜਾਣਾ ਜੰਮਣ ਮਰਨਾ ਮਨਮੁਖ ਪਤ ਗਵਾਈ। ਤੇ ਕਹਿੰਦੇ ਭਾਈ ਫਿਰ ਜਿਹੜੇ ਨਹੀਂ ਇਹਨੂੰ ਸਮਝ ਰਹੇ, ਇਸ ਗੱਲ ਨੂੰ ਨਹੀਂ ਸਮਝ ਰਹੇ, ਆਵਣ ਜਾਣਾ ਜੰਮਣ ਮਰਨਾ, ਕਹਿੰਦੇ ਉਹ ਫਿਰ ਆਉਣ ਜਾਣ ਦੇ ਚੱਕਰ ਦੇ ਵਿੱਚੋਂ ਨਿਕਲ ਨਹੀਂ ਸਕਦੇ, ਜੰਮਣ ਮਰਨ ਦੇ ਵਿੱਚੋਂ ਉਹਨਾਂ ਦੀ ਮੁਕਤੀ ਨਹੀਂ ਹੈ। ਮਨਮੁਖ ਪਤ ਗਵਾਈ, ਮਨ ਪਿੱਛੇ ਲੱਗ ਕੇ ਸੰਸਾਰ ਵਿੱਚ ਇੱਜ਼ਤ ਮਾਣ ਗਵਾ ਲਿਆ। ਹੁਣ ਮੂੰਹ ਤੇ ਭਾਵੇਂ ਕੋਈ ਨਾ ਕਵੇ, ਪਰ ਪਿੱਠ ਪਿੱਛੇ ਤੇ ਲੋਕ ਕਹਿੰਦੇ ਨਾ ਵੀ ਬੜਾ ਲਾਲਚੀ ਬੰਦਾ ਜੀ, ਬੜਾ ਗੰਦਾ ਬੰਦਾ ਜੀ, ਇਹ ਤੇ ਬੜਾ ਹੰਕਾਰੀ ਬੰਦਾ। ਪਿੱਠ ਪਿੱਛੇ ਸਾਰੇ ਗੱਲਾਂ ਕਰਦੇ ਆ, ਮੂੰਹ ਤੇ ਭਾਵੇਂ ਕੋਈ ਨਾ ਤੁਹਾਨੂੰ ਕਵੇ। ਫਿਰ ਸੰਸਾਰ 'ਚ ਇੱਜ਼ਤ ਮਾਣ ਨਹੀਂ ਹੁੰਦੀ ਉਹਨਾਂ ਲੋਕਾਂ ਦੀ।
ਤੇ ਨਾ ਵਾਹਿਗੁਰੂ ਦੀ ਦਰਗਾਹ 'ਚ ਇੱਜ਼ਤ ਮਾਣ ਮਿਲਦੀ ਹੈ। ਆਵਣ ਜਾਣਾ ਜੰਮਣ ਮਰਨਾ। ਕਹਿੰਦੇ ਫਿਰ ਭਾਈ ਸੰਸਾਰ ਦੇ ਗੇੜੇ ਚੋਂ ਕਦੇ ਵੀ ਨਿਕਲਦੇ ਨਹੀਂ, ਜੂਨਾਂ ਦੇ ਚੱਕਰ ਵਿੱਚ ਫਸੇ ਹੋਏ ਜੰਮਦੇ ਐ, ਮਰਦੇ ਐ, ਜੂਨ ਭੋਗਦੇ ਐ ਤੇ ਆਪਣਾ ਜੋ ਕੀਤਾ ਸੋ ਮੈਂ ਪਾਇਆ, ਭਾਵ ਚੰਗੇ ਬੁਰੇ ਕਰਮਾਂ ਦਾ ਫਲ ਭੋਗਦੇ ਭੋਗਦੇ ਸੰਸਾਰ ਵਿੱਚ ਜੰਮਣ ਮਰਨ ਦੇ ਗੇੜੇ ਵਿੱਚ ਘੁੰਮਦੇ ਰਹਿੰਦੇ ਹਨ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਪਰ ਜਿਨ੍ਹਾਂ ਨੇ ਸਤਿਗੁਰੂ ਨੂੰ ਸੇਵ ਲਿਆ, ਧਿਆ ਲਿਆ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਲ ਆਪਦੀ ਲਿਵ ਜੋੜ ਲਈ, ਸਦਾ ਸੁਖ ਪਾਇਆ, ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੋ ਗਈ। ਜੋਤੀ ਜੋਤ ਮਿਲਾਈ ਤੇ ਫਿਰ ਉਹਨਾਂ ਦਾ ਤੇ ਵਾਹਿਗੁਰੂ ਦਾ ਅਭੇਦ ਅਵਸਥਾ ਬਣ ਜਾਂਦੀ, ਇੱਕ ਦੂਜੇ ਦਾ ਫਰਕ ਮੁੱਕ ਜਾਂਦਾ, ਹਰ ਹਰ ਜਨ ਦੁਇ ਏਕ ਹੈ, ਉਹ ਗੱਲ ਬਣ ਜਾਂਦੀ ਹੈ ਤੇ ਫਿਰ ਉਹ ਵਾਹਿਗੁਰੂ ਦੇ ਵਿੱਚ ਹੀ ਸਮਾ ਜਾਂਦੇ ਤੇ ਜੰਮਣ ਮਰਨ ਦੇ ਗੇੜੇ ਚੋਂ ਨਿਕਲ ਜਾਂਦੇ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ। ਵਾਹਿਗੁਰੂ ਨੂੰ ਧਿਆਉਣ ਦੇ ਨਾਲ ਹੀ ਸੁੱਖਾਂ ਦੀ ਪ੍ਰਾਪਤੀ ਹੈ। ਪਰ ਮਨੁੱਖ ਦਾ ਇਹ ਸੁਭਾਅ ਬਣ ਗਿਆ ਵੀ ਅਸੀਂ ਸੁੱਖ ਤੇ ਦੁੱਖ ਨੂੰ ਸੰਸਾਰ ਦੇ ਪਦਾਰਥਾਂ ਨਾਲ ਤੋਲਦੇ ਹਾਂ। ਹੁਣ ਜੇ ਕਿਸੇ ਨੂੰ ਪੁੱਛੀਏ ਵੀ ਭਾਈ ਸੁਣਾਓ ਕੀ ਹਾਲ ਚਾਲ ਹੈ, ਉਹ ਕਹਿੰਦਾ ਜੀ ਪੈਸੇ ਬੜੇ ਆ, ਗੱਡੀ ਬੜੀ ਸੋਹਣੀ ਖੜ੍ਹੀ ਆ, ਕੋਠੀ ਬੜੀ ਤਕੜੀ ਪਾਤੀ, ਨਿਆਣੇ ਸਾਰੇ ਬਾਹਰ ਆ, ਕੋਈ ਥੋੜ੍ਹੇ 4-5 ਤੋਲੇ ਸੋਨਾ ਵੀ ਹੈਗਾ, ਬੜਾ ਸੁੱਖ ਆ। ਸੋ ਕਹਿਣ ਤੋਂ ਭਾਵ ਵੀ ਜਿਹਦੇ ਕੋਲ ਪੈਸੇ ਆ, ਜਿਹਦੇ ਕੋਲ ਗੱਡੀ ਆ, ਜਿਹਦੇ ਨਿਆਣੇ ਬਾਹਰ ਚਲੇ ਗਏ, ਉਹ ਸੁੱਖ ਆ। ਤੇ ਜਿਹਦੇ ਕੋਲ ਕਹਿੰਦਾ ਭਾਈ ਮੇਰੇ ਕੋਲ ਪੈਸੇ ਘੱਟ ਐ, ਬੱਚੇ ਮੇਰੇ ਨਾਲ ਰਹਿੰਦੇ ਆ, ਸਾਰਾ ਪਰਿਵਾਰ ਇਕੱਠੇ ਰੋਟੀ ਖਾਂਦੇ ਆ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਸਾਰਾ ਪਰਿਵਾਰ ਘਰ 'ਚ ਰਹਿ ਕੇ ਇੱਕੋ ਜਿਹਾ ਜਿਹੜਾ ਭੋਜਨ ਪ੍ਰਸ਼ਾਦਾ ਛਕਦੇ ਆ, ਪਰ ਗਰੀਬੀ ਆ, ਤੇ ਉਹ ਕਹਿੰਦਾ ਜੀ ਅਸੀਂ ਬੜੇ ਦੁਖੀ ਆ। ਤੇ ਮਹਾਰਾਜ ਕਹਿੰਦੇ ਭਾਈ ਦੇਖੋ ਮਨੁੱਖ ਦਾ ਸੁਭਾਅ, ਇਹ ਨਹੀਂ ਸੋਚਦਾ ਵੀ ਮੇਰਾ ਸਾਰਾ ਪਰਿਵਾਰ ਮੇਰੇ ਨਾਲ ਆ, ਇਹ ਨਹੀਂ ਸੋਚਦਾ ਵੀ ਅਸੀਂ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਇੱਕ ਦੂਜੇ ਦਾ ਦੁੱਖ ਸੁੱਖ ਸੁਣਦੇ ਆ, ਇੱਕ ਦੂਜੇ ਨਾਲ ਗੱਲ ਕਰਦੇ ਆ। ਇਹ ਨਹੀਂ ਸੋਚਦਾ ਵੀ ਮੇਰੇ ਘਰ ਪਰਿਵਾਰ 'ਚ ਕੋਈ ਨਸ਼ਾ ਪੱਤਾ ਨਹੀਂ, ਮੇਰੇ ਨਿਆਣੇ ਭਾਵੇਂ ਜਿੱਦਾਂ ਦੇ ਮਰਜ਼ੀ ਆ ਪਰ ਮੇਰੇ ਕੋਲ ਰਹਿ ਰਹੇ ਆ, ਮੇਰੀ ਗੱਲ ਸੁਣ ਰਹੇ ਆ। ਉਹ ਇਹਨਾਂ ਚੀਜ਼ਾਂ ਨੂੰ ਸੁੱਖ ਨਹੀਂ ਮੰਨਦਾ, ਧਨ ਦੌਲਤ ਨੂੰ, ਪੈਸੇ ਨੂੰ, ਬਾਹਰ ਗਿਆਂ ਨੂੰ ਸੁੱਖ ਮੰਨੀ ਜਾਂਦਾ। ਇਹ ਬਹੁਤ ਵੱਡਾ ਭੁਲੇਖਾ। ਤੇ ਮਹਾਰਾਜ ਕਹਿੰਦੇ ਸਤਿਗੁਰ ਸੇਵ ਸਦਾ ਸੁੱਖ ਪਾਇਆ। ਜਿਨ੍ਹਾਂ ਨੇ ਗੁਰੂ ਨੂੰ ਸੇਵਿਆ ਉਹਨਾਂ ਨੂੰ ਇਹ ਸਮਝ ਆ ਗਈ ਵੀ ਅਸਲੀ ਧਨ ਤੇ ਔਲਾਦ ਹੀ ਆ ਨਾ। ਜਿਨ੍ਹਾਂ ਦੀ ਔਲਾਦ ਜਿਨ੍ਹਾਂ ਦੇ ਕੋਲ ਆ, ਦੁੱਖ ਸੁੱਖ ਵੇਲੇ ਜਿਨ੍ਹਾਂ ਦਾ ਹਾਲ ਪੁੱਛਦੀ ਆ, ਕੋਈ ਦਵਾਈ ਬੂਟੀ ਵਾਸਤੇ ਨਾਲ ਤੁਰਦੀ ਆ, ਮਾਤਾ ਪਿਤਾ ਦੀ ਆਗਿਆਕਾਰ ਆ, ਉਹਦੇ ਤੋਂ ਵੱਡਾ ਕੋਈ ਸੁਖੀ ਹੈ ਹੀ ਨਹੀਂ। ਤੇ ਜਿਹੜੇ ਭਾਵੇਂ ਭਾਈ ਸੋਨੇ ਦੇ ਮੰਜੇ ਤੇ ਪਏ ਆ ਤੇ ਮੂੰਹ 'ਚ ਚਮਚਾ ਪਾਣੀ ਪਾਉਣ ਵਾਲਾ ਕੋਈ ਨਹੀਂ, ਤੇ ਫਿਰ ਉਹ ਸੁਖੀ ਨਹੀਂ ਨਾ ਗਿਣੇ ਜਾਣਗੇ। ਕਰੋ ਵਿਚਾਰ, ਸਤਿਗੁਰੂ ਨੂੰ ਸੇਵ ਕਰਨ ਦੇ ਨਾਲ, ਭਾਵ ਧਿਆਉਣ ਦੇ ਨਾਲ, ਜਪਣ ਦੇ ਨਾਲ ਇਹ ਅਕਲ, ਇਹ ਮੱਤ ਆ ਜਾਂਦੀ ਹੈ ਕਿ ਦੁਨੀਆ ਦੇ ਪਦਾਰਥ ਸੁੱਖ ਨਹੀਂ ਏ। ਇਤਫਾਕ, ਪ੍ਰੇਮ, ਇੱਕ ਦੂਜੇ ਦੀ ਇੱਜ਼ਤ, ਮਾਣ, ਸਤਿਕਾਰ ਤੇ ਰਾਤ ਨੂੰ ਬਿਨਾਂ ਕਿਸੇ ਫਿਕਰ ਤੋਂ ਆਉਣ ਵਾਲੀ ਨੀਂਦ ਸੁੱਖ ਹੈ। ਦੁਨੀਆ ਦੇ ਧਨ ਦੌਲਤ ਪਦਾਰਥ ਸੁੱਖ ਨਹੀਂ ਹਨ ਭਾਈ।
ਜੋਤੀ ਜੋਤ ਮਿਲਾਈ, ਤੇ ਕਹਿੰਦੇ ਫਿਰ ਉਹ ਗੁਰੂ ਦੇ ਵਿੱਚ ਹੀ ਅਭੇਦ ਹੋ ਜਾਂਦੇ ਹਨ। ਸਤਿਗੁਰੂ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਕਹਿੰਦੇ ਗੁਰੂ ਦੀ ਸੇਵਾ ਬੜੀ ਸੁਖਾਲੀ ਹੈ। ਜੋ ਗੁਰ ਕਹੇ ਸੋਈ ਭਲ ਮਾਨੋ। ਗੁਰੂ ਨੇ ਕਹਿਤਾ, ਗੁਰੂ ਕੇ ਸਿੱਖ ਨੇ ਮੰਨ ਲਿਆ, ਸੇਵਾ ਕਰਦੇ ਰਹੋ, ਗੁਰੂ ਦਾ ਬਚਨ ਨਹੀਂ ਟਾਲਣਾ। ਜੋ ਇੱਛੇ ਸੋ ਫਲ ਪਾਏ। ਕਹਿੰਦੇ ਜੋ ਮਨ ਦੀ ਇੱਛਾ ਹੋਵੇ, ਫਿਰ ਵਾਹਿਗੁਰੂ ਆਪਣੇ ਆਪ ਆਪਣੇ ਸੇਵਕਾਂ ਦੇ ਕਾਰਜ ਸਵਾਰਦਾ ਜਾਂਦਾ ਤੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਦਾ ਜਾਂਦਾ ਹੈ। ਹੁਣ ਜੇ ਆਪਾਂ ਇਤਿਹਾਸ ਪੜ੍ਹੀਏ, ਗੁਰੂ ਅਮਰਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਬਿਰਧ ਅਵਸਥਾ ਦੇ ਵਿੱਚ ਵੀ ਕਿੰਨਾ ਚਿਰ ਸਿਰ ਤੇ ਗਾਗਰ ਢੋਈ ਆ, ਤੇ ਗੁਰੂ ਪਾਤਸ਼ਾਹ ਨੇ ਤਰੁੱਠ ਕੇ ਫਿਰ ਗੁਰੂ ਦੀ ਗੱਦੀ ਬਖਸ਼ਿਸ਼ ਕਰ ਦਿੱਤੀ। ਇਹ ਸੇਵਾ ਦਾ ਹੀ ਫਲ ਆ ਨਾ। ਪਰ ਸਾਡੇ ਅੰਦਰ ਸਬਰ ਨਹੀਂ, ਸਾਡੇ ਅੰਦਰ ਸੇਵਾ ਕਰਨ ਦਾ ਜਜ਼ਬਾ ਨਹੀਂ, ਇਸ ਕਰਕੇ ਸਾਨੂੰ ਲੱਗਦਾ ਜੀ ਅੱਜ ਕੁਝ ਵੀ ਨਹੀਂ ਹੈ। ਭਾਈ ਮਨ ਚਿੱਤ ਇੱਕ ਕਰਕੇ ਗੁਰੂ ਦਾ ਵਚਨ ਮੰਨ ਕੇ ਸੇਵਾ ਕਰਕੇ ਦੇਖੋ, ਬਿਨਾਂ ਮੰਗਿਆਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸਾਰੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਸਤਿਗੁਰੂ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਤੇ ਗੁਰੂ ਦੀ ਸੇਵਾ ਤੇ ਕਹਿੰਦੇ ਸੌਖੀ ਬੜੀ ਹੈ। ਗੁਰੂ ਮਹਾਰਾਜ ਕਹਿੰਦਾ ਸੱਚ ਬੋਲ, ਦਸਾਂ ਨੋਹਾਂ ਦੀ ਕਿਰਤ ਕਰ ਤੇ ਜੋ ਕੁਝ ਮਿਲਿਆ ਵੰਡ ਕੇ ਛਕ, ਇਦੋਂ ਵੱਡੀ ਸੇਵਾ ਹੋਰ ਕੀ ਹੋਣੀ ਆ। ਪਰ ਅਸੀਂ ਤੇ ਗੁਰੂ ਦੀ ਸੇਵਾ ਨੂੰ ਵੀ ਪੈਸਿਆਂ ਨਾਲ ਤੋਲਦੇ ਆਂ ਵੀ ਮਹਾਰਾਜ ਫਲਾਨਾ ਕੰਮ ਕਰ ਦਿਓ ਤੇ ਇੰਨੇ ਪੈਸੇ ਚੜ੍ਹਾਊਂ, ਫਲਾਨਾ ਕੰਮ ਕਰ ਦਿਓ ਤੇ ਇੰਨੇ ਪੈਸੇ ਚੜ੍ਹਾਊਂ। ਭਾਵ ਅਸੀਂ ਗੁਰੂ ਦੀ ਸੇਵਾ ਨੂੰ ਵੀ ਪੈਸਿਆਂ ਨਾਲ ਤੋਲਣ ਲੱਗ ਪਏ ਵੀ ਜਿਹਨੇ 1000 ਰੁਪਈਆ ਦਿੱਤਾ ਉਹਦੀ ਸੇਵਾ ਵੱਡੀ ਤੇ ਜਿਹਨੇ 100 ਰੁਪਈਆ ਦਿੱਤਾ ਉਹਦੀ ਸੇਵਾ ਛੋਟੀ। ਭਾਵ ਮਾਇਆ ਨੂੰ ਸੇਵਾ ਦੇ ਨਾਲ ਤੋਲਣ ਲੱਗ ਪਏ ਆ। ਇੱਦਾਂ ਨਹੀਂ ਹੈ। ਸੇਵਾ ਤੇ ਭਾਈ ਭਾਵੇਂ ਕੱਖ ਦੀ ਹੈ, ਗੁਰੂ ਘਰ ਦੇ ਵਿੱਚ ਝਾੜੂ ਮਾਰ ਦਿੱਤਾ ਤੇ ਜੇ ਗੁਰੂ ਨੂੰ ਪ੍ਰਵਾਨ ਹੋ ਗਈ ਤੇ ਅਰਬਾਂ ਪਤੀਆਂ ਤੋਂ ਕਿਤੇ ਵੱਧ ਫਲ ਮਿਲ ਜਾਣੇ ਆ। ਤੇ ਜਿਹੜਾ ਭਾਈ ਆਣ ਕੇ ਮਹਿੰਗੀ ਗੱਡੀ ਦੇ ਵਿੱਚ ਪਰਫਿਊਮ ਛਿੜਕ ਕੇ ਤੇ ਬੜਾ ਕੁਝ ਕਰਦਾ ਫਿਰਦਾ, ਜੇ ਗੁਰੂ ਨੂੰ ਨਹੀਂ ਭਾਇਆ ਤੇ ਉਹਦੀ ਲੱਖਾਂ ਕਰੋੜਾਂ ਦੀ ਸੇਵਾ ਵੀ ਪ੍ਰਵਾਨ ਨਹੀਂ, ਕਿਸੇ ਦੀ ਕੱਖ ਚੁਗਣ ਦੀ ਸੇਵਾ ਵੀ ਪ੍ਰਵਾਨ ਹੋ ਜਾਣੀ ਆ, ਪਰ ਹੋਵੀ ਸੱਚੇ ਮਨੋਂ। ਰੋ ਵਿਚਾਰ ਮਹਾਰਾਜ ਕਹਿੰਦੇ ਭਾਈ ਬੜੀ ਸੌਖੀ ਹੈ, ਪਰ ਬਚਨ ਮੰਨੇ ਤਾਂ ਪ੍ਰਵਾਨ ਹੋਣੀ, ਜੇ ਬਚਨ ਨਹੀਂ ਨਾ ਮੰਨੇ ਫਿਰ ਪ੍ਰਵਾਨ ਨਹੀਂ ਹੋਣੀ। ਜੋ ਇੱਛੇ ਸੋ ਫਲ ਪਾਏ, ਜੋ ਮਨ ਚ ਇੱਛਾ ਰੱਖੀ ਉਹੀ ਫਲ ਗੁਰੂ ਦੇ ਦਿੰਦਾ ਹੈ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਕਹਿੰਦੇ ਜਿਹਨੇ ਹਰੀ ਨੂੰ ਮਨ ਵਿੱਚ ਵਸਾ ਲਿਆ, ਜਿਹਨੇ ਰੱਬ ਦਾ ਨਾਂ ਹਿਰਦੇ 'ਚ ਵਸਾ ਲਿਆ। ਜਪ ਸਤ ਤਪ, ਕਹਿੰਦੇ ਲੋਕ ਜਪ ਕਰਦੇ ਆ, ਜਾਪ ਕਰਦੇ ਆ, ਸਤੀ ਬਣਦੇ ਆ, ਤਪ ਕਰਦੇ ਆ, ਸਰੀਰ ਨੂੰ ਤਪਾਉਂਦੇ ਆ ਵੀ ਸਾਨੂੰ ਰੱਬ ਦੀ ਪ੍ਰਾਪਤੀ ਹੋ ਜਾਵੇ। ਤੇ ਮਹਾਰਾਜ ਕਹਿੰਦੇ ਭਾਈ ਜਪ ਸਤ ਤਪ ਪਵਿੱਤ ਸਰੀਰਾ, ਇਹ ਚਾਰੇ ਚੀਜ਼ਾਂ ਪਵਿੱਤਰ ਸਰੀਰ, ਹਰ ਹਰ ਮਨ ਵਸਾਏ, ਕੇਵਲ ਹਰੀ ਦੇ ਨਾਮ ਨੂੰ ਮਨ 'ਚ ਵਸਾ ਕੇ ਜੋ ਗੁਰੂ ਕਹਿੰਦਾ ਉਹ ਕਰਨ ਲੱਗ ਪਈਏ। ਕਹਿੰਦੇ ਇਹਨਾਂ ਜਪ ਦਾ, ਸਤ ਦਾ, ਤਪ ਦਾ, ਪਵਿੱਤਰ ਸਰੀਰ ਦਾ ਫਲ ਕੇਵਲ ਹਰੀ ਦੇ ਨਾਮ ਨੂੰ ਹਿਰਦੇ 'ਚ ਵਸਾ ਕੇ ਉਹਦੇ ਬਚਨ ਮੰਨਣ ਦੇ ਨਾਲ ਹੀ ਮਿਲ ਜਾਂਦਾ। ਇੰਨੇ ਧੰਦੇ ਤੈਨੂੰ ਕਰਨ ਦੀ ਲੋੜ ਨਹੀਂ ਪੈਣੀ, ਕੇਵਲ ਵਾਹਿਗੁਰੂ ਦੇ ਬਚਨ ਨੂੰ ਹਿਰਦੇ 'ਚ ਵਸਾ ਲੈ ਭਾਈ। ਸਦਾ ਆਨੰਦ ਰਹੇ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਦਿਨ ਰਾਤ ਆਨੰਦ ਵਿੱਚ ਰਹਿੰਦਾ ਤੇ ਪ੍ਰੀਤਮ ਪ੍ਰਮਾਤਮਾ ਨਾਲ ਮਿਲਾਪ ਹੋ ਜਾਂਦਾ ਤੇ ਕਹਿੰਦੇ ਉਹਦੇ ਤੋਂ ਵੱਡਾ ਫਿਰ ਸੁੱਖ ਕੋਈ ਨਹੀਂ ਹੈ ਜਿਹੜਾ ਆਪਣੇ ਵਿਛੜੇ ਹੋਏ ਅਕਾਲ ਪੁਰਖ ਨਾਲ ਮਿਲ ਗਿਆ।
ਸਦਾ ਆਨੰਦ ਰਹੇ ਦਿਨ ਰਾਤੀ, ਤੇ ਦਿਨ ਰਾਤ ਫਿਰ ਉਹ ਖੇੜੇ ਵਿੱਚ ਰਹਿੰਦਾ, ਖੁਸ਼ੀ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ, ਸਬਰ ਤੇ ਸ਼ੁਕਰ ਵਿੱਚ ਰਹਿੰਦਾ ਹੈ। ਕੌਣ ਭਾਈ? ਮਿਲ ਪ੍ਰੀਤਮ ਸੁਖ ਪਾਏ, ਜਿਹਦਾ ਮਿਲਾਪ ਆਪਣੇ ਪ੍ਰੀਤਮ ਨਾਲ ਹੋ ਗਿਆ, ਪ੍ਰੀਤਮ ਨੂੰ ਮਿਲ ਕੇ ਸਾਰੇ ਸੁੱਖ ਪ੍ਰਾਪਤ ਹੋ ਗਏ ਤੇ ਦੁੱਖ ਜੀਵਨ ਚੋਂ ਜਾਂਦੇ ਰਹੇ। ਜੋ ਸਤਿਗੁਰ ਕੀ ਸਰਣਾਗਤੀ, ਹਉ ਤਿਨ ਕੇ ਬਲ ਜਾਊ। ਕਹਿੰਦੇ ਜੋ ਗੁਰੂ ਦੀ ਸ਼ਰਨ ਵਿੱਚ ਆ ਗਏ, ਜੋ ਸਤਿਗੁਰੂ ਕੀ ਸਰਣਾਗਤੀ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ, ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਕੇ ਗੁਰੂ ਨੂੰ ਆਪਣਾ ਸਭ ਕੁਝ ਸੌਂਪ ਦਿੱਤਾ, ਗੁਰੂ ਦੇ ਅੱਗੇ ਆਪਦੀ ਫਰਿਆਦ ਕੀਤੀ ਤੇ ਗੁਰੂ ਨੇ ਉਹਨਾਂ ਦੀ ਭਾਈ ਬਾਂਹ ਪਕੜ ਲਈ। ਹਉ ਤਿਨ ਕੇ ਬਲ ਜਾਊ, ਮੈਂ ਮਹਾਰਾਜ ਕਹਿੰਦੇ ਉਹਨਾਂ ਦੇ ਬਲਿਹਾਰ ਜਾਂਦਾ, ਉਹਨਾਂ ਦੇ ਵਾਰਨੇ ਜਾਂਦਾ, ਕਿਉਂਕਿ ਉਹਨਾਂ ਨੇ ਸੱਚੇ ਪਿਤਾ ਪਰਮਾਤਮਾ ਦੇ ਅੱਗੇ ਆਪਦਾ ਸੀਸ ਝੁਕਾ ਕੇ ਗੁਰੂ ਨੂੰ ਆਪਣਾ ਬਣਾ ਲਿਆ ਤੇ ਗੁਰੂ ਨੇ ਉਹਨਾਂ ਨੂੰ ਆਪਣਾ ਬਣਾ ਲਿਆ, ਤੇ ਐਸੇ ਗੁਰਸਿੱਖਾਂ ਤੋਂ ਮੈਂ ਵਾਰਨੇ ਜਾਂਦਾ ਹਾਂ। ਦਰ ਸੱਚੇ ਸੱਚੀ ਵਡਿਆਈ, ਸਹਿਜੇ ਸੱਚ ਸਮਾਓ। ਸੱਚੇ ਦਰਬਾਰ ਵਿੱਚ ਫਿਰ ਅਕਾਲ ਪੁਰਖ ਦੀ ਕਚਹਿਰੀ ਵਿੱਚ ਕਹਿੰਦੇ ਉਹਨਾਂ ਦੀ ਵਡਿਆਈ, ਉਹਨਾਂ ਦੀ ਜੈ ਜੈਕਾਰ ਹੈ। ਸਹਿਜੇ ਸੱਚ ਸਮਾਓ, ਫਿਰ ਸਹਿਜੇ ਹੀ ਸੱਚ ਦੇ ਵਿੱਚ ਸਮਾ ਗਏ ਹਨ। ਸੱਚ ਹੀ ਧਰਮ ਹੈ, ਧਰਮ ਹੀ ਸੱਚ ਹੈ ਤੇ ਸੱਚ ਹੀ ਪ੍ਰਮਾਤਮਾ ਨੂੰ ਮਿਲਣ ਦੀ ਪੌੜੀ ਹੈ ਭਾਈ। ਕਹਿੰਦੇ ਫਿਰ ਉਹ ਸਹਿਜੇ ਰੂਪ ਹੀ ਉਸ ਸੱਚੇ ਪਿਤਾ ਪ੍ਰਮਾਤਮਾ ਵਿੱਚ ਸਮਾ ਗਏ। ਕੋਈ ਸਰੀਰ ਨੂੰ ਦੁੱਖ ਨਹੀਂ ਦੇਣੇ ਪਏ, ਕੋਈ ਪੁੱਠੇ ਨਹੀਂ ਲਟਕਣਾ ਪਿਆ, ਕੋਈ ਜਟਾਂ ਨਹੀਂ ਵਧਾਉਣੀਆਂ ਪਈਆਂ, ਕੋਈ ਕੰਮ ਧੰਦੇ ਸੰਸਾਰ ਬੱਚੇ ਨਹੀਂ ਛੱਡਣੇ ਪਏ, ਕੋਈ ਐਸਾ ਔਖਾ ਕੰਮ ਕਰਨਾ ਹੀ ਨਹੀਂ ਪਿਆ। ਸੌਖਾ ਸੌਖਾ ਕੰਮ ਹੈ ਕਿ ਆਪਦੇ ਜੀਵਨ ਵਿੱਚ ਸੱਚ ਲੈ ਆਓ, ਸੱਚ ਤੇ ਪਹਿਰਾ ਦੇ ਕੇ ਤੇ ਆਪ ਦੀ ਕਿਰਤ ਸੱਚੀ ਸੁੱਚੀ ਕਰ ਲਓ। ਕਹਿੰਦੇ ਫਿਰ ਸਹਿਜੇ ਹੀ ਸੌਖੇ ਤਰੀਕੇ ਦੇ ਨਾਲ ਹੀ ਉਸ ਵਾਹਿਗੁਰੂ ਪ੍ਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਓ। ਗੁਰੂ ਜੀ ਬਚਨ ਕਰ ਰਹੇ ਹਨ, ਕਹਿੰਦੇ ਭਾਈ ਨਾਨਕ ਨਦਰੀ ਪਾਈਐ, ਕਹਿੰਦੇ ਉਹ ਗੁਰੂ ਦੀ ਨਜ਼ਰ ਜਿਹਦੇ ਤੇ ਹੋ ਜਾਵੇ ਫਿਰ ਉਹਨਾਂ ਦਾ ਹੀ ਛੁਟਕਾਰਾ ਹੁੰਦਾ ਹੈ। ਗੁਰਮੁਖ ਮੇਲ ਮਿਲਾਓ, ਮਹਾਰਾਜ ਕਿਰਪਾ ਕਰੀਂ ਜਿਨ੍ਹਾਂ ਤੇ ਤੇਰੀ ਨਜ਼ਰ ਹੋ ਗਈ ਐਸੇ ਗੁਰਮੁਖਾਂ ਦਾ ਮੇਲ ਕਰਾਈਂ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਮਹਾਰਾਜ ਉਹਨਾਂ ਪਿਆਰਿਆਂ ਦਾ ਹੀ ਮੇਲ ਕਰਾਈਂ ਜਿਨ੍ਹਾਂ ਤੇ ਤੇਰੀ ਨਜ਼ਰ ਹੈ, ਤੇ ਜਿਨ੍ਹਾਂ ਤੇ ਤੇਰੀ ਨਜ਼ਰ ਹੋ ਗਈ ਉਹਨਾਂ ਦਾ ਹੀ ਮੇਲ ਤੇਰੇ ਨਾਲ ਹੋਣਾ ਹੈ। ਮਹਾਰਾਜ ਕਿਰਪਾ ਕਰੀਂ, ਸਾਡੇ ਕਰਮ ਐਸੇ ਨਹੀਂ, ਸਾਡੀ ਭਾਵਨਾ ਐਸੀ ਨਹੀਂ, ਸਾਡਾ ਜੀਵਨ ਐਸਾ ਨਹੀਂ, ਅਸੀਂ ਭੁੱਲੇ ਭਟਕੇ ਹੋਏ ਹਾਂ, ਪਰ ਤੂੰ ਬਖਸ਼ਣਹਾਰ ਹੈ। ਸਾਡੀਆਂ ਗਲਤੀਆਂ ਭੁੱਲਾਂ ਨੂੰ ਬਖਸ਼ ਕੇ ਆਪ ਦੀ ਨਜ਼ਰ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਮੇਲ ਲਓ, ਤੇ ਜਿਨ੍ਹਾਂ ਤੇ ਤੇਰੀ ਨਜ਼ਰ ਹੋਈ ਐਸੇ ਗੁਰਮੁਖ ਪਿਆਰਿਆਂ ਦਾ ਮੇਲ ਮਿਲਾਈਂ, ਤਾਂ ਜੋ ਉਹਨਾਂ ਦੀ ਸੰਗਤ ਕਰਕੇ ਅਸੀਂ ਵੀ ਚੰਗੇ ਰਾਹ ਤੇ ਸਤਿਗੁਰੂ ਮਹਾਰਾਜ ਚੱਲ ਸਕੀਏ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੁਆਰਾ ਭਾਈ ਇਹੀ ਸਮਝਾਇਆ ਹੈ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾਈਏ, ਸੱਚ ਦੇ ਮਾਰਗ ਤੇ ਚੱਲ ਕੇ ਸੱਚੇ ਦੀ ਪ੍ਰਾਪਤੀ ਹੋਵੇਗੀ। ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਦਾਸ ਵੱਲੋਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਜੋ ਸਤਿਗੁਰ ਕੀ ਸਰਣਾਗਤੀ, ਹਉ ਤਿਨ ਕੈ ਬਲ ਜਾਉ। ਦਰ ਸੱਚੇ ਸੱਚੀ ਵਡਿਆਈ, ਸਹਿਜੇ ਸੱਚ ਸਮਾਉ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।